ਹੋਰ ਕਰਨੈਲ ਸਿਆਂ?
ਹਾਂਜੀ ਹਾਂਜੀ, ਕੀ ਹਾਲ ਆ ਬਾਬਾ ਜੀ? ਹੋਰ
ਵਧੀਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂ।
ਹੋਰ ਕਰਨੈਲ ਸਿਆਂ, ਬੱਚਿਆਂ ਦਾ ਸੁਣਾ, ਕੀ ਹਾਲ ਚਾਲ ਆ?
ਹਾਂ, ਬੱਚਿਆਂ ਦਾ ਬਸ ਬਾਬਾ ਜੀ ਠੀਕ ਆ, ਥੋੜਾ ਟੈਨਸ਼ਨ ਜਿਹੀ ਚ ਪਿਆ ਬਾਬਾ।
ਕਾਹਦੀ ਟੈਨਸ਼ਨ ਪੈ ਜਾਂਦੀ ਤੈਨੂੰ?
ਮੈਨੂੰ ਲੱਗਦਾ ਮੇਰੇ ਬੱਚਿਆਂ ਦੇ ਕਿਸੇ ਨੇ ਕੁਝ ਕਰ ਦਿੱਤਾ।
ਕਰਨੈਲ ਸਿਆਂ, ਕੀਤਾ ਕਰਾਇਆ ਕੁਝ ਨਹੀਂ ਹੁੰਦਾ, ਵਹਿਮਾਂ ਭਰਮਾਂ ਤੋਂ ਦੂਰ ਰਹੋ ਤੇ ਗੁਰੂ ਦੇ ਲੜ ਲੱਗੋ।
ਗੁਰੂ ਘਰ ਨਾਲ ਤਾਂ ਮੈਂ ਬਹੁਤ ਜੁੜਿਆ ਹਾਂ।
ਕਰਨੈਲ ਸਿਆਂ, ਕਦੀ ਗੁਰਦੁਆਰਾ ਸਾਹਿਬ ਜਾਂਦੇ ਜੇ ਕਦੀ?
ਹਾਂ, ਗੁਰਦੁਆਰੇ ਸਾਹਿਬ ਤਾਂ ਮੈਂ ਜਾਂਦਾ ਰਹਿਣਾ ਆ, ਮੱਸਿਆ ਦੀ ਮੱਸਿਆ।
ਅੱਛਾ, ਮੱਸਿਆ ਦੀ ਮੱਸਿਆ ਹੀ ਜਾਣਾ ਵਾ ਗੁਰਦੁਆਰਾ ਸਾਹਿਬ?
ਹਾਂ, ਤਾਂ ਮੱਸਿਆ ਦੀ ਮੱਸਿਆ ਜਾਈਦਾ, ਉੱਥੇ ਜਾ ਕੇ ਸੇਵਾ ਕਰੀਦੀ।
ਅੱਛਾ।
ਮੈਂ ਆਪਣੇ ਪੁੱਤਾਂ ਨੂੰ ਵੀ ਨਾਲ ਲੈ ਕੇ ਜਾਣਾ। ਉਹਨਾਂ ਨੂੰ ਆਖਣ ਲਾਵੇ ਗੁਰਦੁਆਰੇ ਸਾਹਿਬ ਨਾਲ ਮੈਂ ਜੋੜਦਾ ਹੁੰਨਾ, ਮੱਸਿਆ ਦੀ ਮੱਸਿਆ ਜਾ ਕੇ ਸੇਵਾ ਕਰੀਦੀ ਆ, ਲੰਗਰ ਪ੍ਰਸ਼ਾਦਾ ਚੱਕੀਦਾ ਆ ਤਾਂ ਲੰਗਰ ਘਰ ਨੂੰ ਲੈ ਵੀ ਆਈਦਾ।
ਅੱਛਾ ਅੱਛਾ, ਇਹਦਾ ਮਤਲਬ ਰੋਟੀ ਜਿਹੜੀ ਤੁਸੀਂ ਮੱਸਿਆ ਦੀ ਮੱਸਿਆ ਹੀ ਖਾਂਦੇ ਜੇ ਤੁਸੀਂ?
ਰੋਟੀ ਰੋਜ਼ ਹੀ ਖਾਈਦੀ ਆ, ਤੇ ਆ ਜਿਹੜਾ ਮੱਸਿਆ ਦੀ ਮੱਸਿਆ ਗੁਰਦੁਆਰੇ ਜਾਈਦਾ।
ਇਸੇ ਕਰਕੇ ਮੈਂ ਤੁਹਾਨੂੰ ਸਮਝਾਉਣਾ ਵਾਂ, ਜਿਵੇਂ ਆਪਾਂ ਆਪਣੇ ਤਨ ਦੀ ਭੁੱਖ ਮਿਟਾਉਣ ਵਾਸਤੇ ਆਪਾਂ ਰੋਟੀ ਰੋਜ਼ ਖਾਂਦੇ ਆ ਨਾ, ਇਸੇ ਤਰ੍ਹਾਂ ਹੀ ਸਾਡੇ ਮਨ ਦੀ ਜਿਹੜੀ ਭੁੱਖ ਮਿਟਾਉਣ ਵਾਸਤੇ ਹੈ ਨਾ, ਸਾਨੂੰ ਗੁਰਦੁਆਰਾ ਸਾਹਿਬ ਰੋਜ਼ ਆਉਣਾ ਪਿਆ ਕਰਨਾ ਵਾ, ਸਿਮਰਨ ਕਰਨਾ ਪੈਣਾ ਵਾ, ਬਾਣੀ ਪੜ੍ਹਨੀ ਪੈਣੀ ਆ। ਮਹਾਰਾਜ ਨੇ ਗੁਰਬਾਣੀ 'ਚ ਫਰਮਾਨ ਕੀਤਾ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦੜਾਇਆ। ਜਿਹੜੇ ਤੁਹਾਡੇ ਘਰਾਂ ਦੇ ਸੁੱਖ ਹੈ ਨਾ, ਤਾਂ ਆਉਣੇ ਆ। ਕਰਨੈਲ ਸਿੰਘ, ਜਿਵੇਂ ਤੂੰ ਕਹਿੰਦਾ ਵੀ ਘਰ 'ਚ ਟੈਨਸ਼ਨਾਂ ਬੜੀਆਂ ਵਾ, ਇਹ ਟੈਨਸ਼ਨਾਂ ਤੁਹਾਡੀਆਂ ਤਾਂ ਹੀ ਦੂਰ ਹੋਣੀਆਂ ਵਾ ਜੇ ਤੁਸੀਂ ਗੁਰੂ ਦੇ ਲੜ ਲੱਗੋਗੇ ਤੇ ਗੁਰਦੁਆਰਾ ਸਾਹਿਬ ਰੋਜ਼ ਜਾਇਆ ਕਰੋ, ਸਿਮਰਨ ਕਰਿਆ ਕਰੋ ਤੇ ਬਾਣੀ ਜ਼ਰੂਰ ਪੜ੍ਹਿਆ ਕਰੋ। ਜਿਹੜੇ ਤੁਹਾਡੇ ਵਿਚਾਰ ਚੱਲਣ ਦੇ, ਤੁਸੀਂ ਹੁਣ ਜਿੱਦਾਂ ਕਹਿਣ ਦੇ ਵੀ ਮੈਂ ਬੱਚਿਆਂ ਦੇ ਵੱਡੇ ਟੈਨਸ਼ਨ 'ਚ ਰਹਿਣਾ ਵਾਂ, ਦੁਖੀ ਤਾਂ ਹੀ ਆ, ਤੁਸੀਂ ਬਾਣੀ ਨਹੀਂ ਪੜ੍ਹਦੇ, ਤੁਸੀਂ ਸਿਮਰਨ ਨਹੀਂ ਕਰਦੇ, ਨਾ ਤੁਸੀਂ ਕਦੀ ਗੁਰਦੁਆਰੇ ਜਾਂਦੇ ਜੇ।
ਬਹੁਤ ਬਹੁਤ ਦੁਖੀ ਹੋਇਆ ਪਿਆ।
ਇਹ ਕਰਕੇ ਮਨ ਦੀ ਪੂਰਤੀ ਵਾਸਤੇ ਗੁਰਦੁਆਰੇ ਜਾਣਾ ਬਹੁਤ ਜ਼ਰੂਰੀ ਆ।
ਹਾਂ।
ਠੀਕ ਹੈ ਨਾ? ਇਹ ਗੱਲ ਹੁਣ ਮੇਰੀ ਚੇਤੇ ਰੱਖਣੀ ਜ਼ਰੂਰ।
ਮੈਂ ਕਿਹਾ
ਗੁਰੂ ਸਾਹਿਬ ਜੀ ਨੂੰ ਮੁੱਖ ਰੱਖਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਸਵੇਰੇ ਤੇ ਸ਼ਾਮੇ ਦਰਸ਼ਨ ਕਰਨ ਜ਼ਰੂਰ ਜਾਇਆ ਕਰਨਾ ਵਾ।
ਹਾਂ।
ਠੀਕ ਆ?
ਹਾਂ ਹਾਂ, ਠੀਕ ਆ, ਠੀਕ।
ਚਲੋ ਠੀਕ ਹੈ ਕਰਨੈਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਹਾਂ, ਚਲੋ ਠੀਕ।